Happy birthday to you. Happy birthday to you. Dakshu, happy birthday to you. Happy birthday to you. बार बार दिल ये आए, बार बार दिल ये गाए, ये मेरी है आरज़ू। Happy birthday to you, Dakshu. Happy birthday to you, Dakshu. Happy birthday to you, Dakshu. Happy birthday to you. हम भी अगर बच्चे होते, हम भी अगर बच्चे होते, हम हमारा होता बबलू टबलू, खाने को मिलते। Birthday to you, Dakshu. Happy birthday to you. Happy birthday to you. और तुम्हें क्या दूं इस दिल के सिवाय, तुमको हमारी उम्र लग जाए, तुमको हमारी उम्र लग जाए, तुमको जाए, तुमको हमारी उम्र लग जाए। 200 ਰੁਪਈਆਂ ਦੀ ਅਰਦਾਸ, ਦਕਸ਼ੂ ਰਾਜੇ ਦੀ ਅਰਦਾਸ, 200 ਰੁਪਈਏ ਦੀ ਅਰਦਾਸ, ਦਕਸ਼ੂ ਰਾਜੇ ਦੀ ਅਰਦਾਸ। ਮਈਆ 200 ਲੱਖ ਬਣਾਵੀਂ, ਇਹਨਾਂ ਦੀ ਕਮਾਈ ਵਿੱਚ ਵਾਧਾ ਪਾਵੀਂ, ਇਹਨਾਂ ਦੇ ਨਜ਼ਰ ਫੇਰਦੀ ਲਾਵੀਂ, ਇਹਨਾਂ ਦੀ ਪੂਰਨ ਕਰ ਦੇ ਆਸ, ਇਹ ਤਾਂ ਆ ਗਏ ਤੇਰੇ ਪਾਸ ਕਰ ਦੇ।
माथे पे सिंदूर सोहे मूसे की सवारी, माथे पे सिंदूर। जय गणेश, जय गणेश, जय गणेश देवा। पार्वती पिता महादेवा, हार चढ़े कोटि सेवा, लड्डुअन का भोग सेवा, माता आँख देत कोढ़न को काया। माता जाकी स्वामी सुख संपत्ति देवा, सब काम सिद्ध करो श्री गणेश देव। जय गणेश, जय गणेश, जय गणेश देवा। माता जाकी पार्वती पिता महादेव। गणेश, जय गणेश, जय गणेश देवा। जय गणेश, जय गणेश, श्री गणेश देवा। माता जाकी
पार्वती।
भवं भवानी।
तं नमामि, भवं भवानी सहितं नमामि। दरबार में सभी खड़े हाथ जोड़, देने वाला एक है, मांगत लाख करोड़।
दाता इतना दीजिए, जामे कुटुंब समाए, मैं भी
भूखा ना रहूं। ही जय।
नमः
पार्वती पते हर हर महादेव।
जय जय राधे श्याम, राधे श्याम, राधे श्याम। गणपति बप्पा गणपति बप्पा मंगल मूर्ति मंगल मूर्ति गणपति बप्पा
मोरया। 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 मंगल मूर्ति मोरया। गणपति बप्पा मोरया। मंगल मूर्ति मोरया। मोरया रे बप्पा।
मंगल मूर्ति गणपति बप्पा मंगल मूर्ति गणपति बप्पा
मोरया। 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 मंगल मूर्ति रे बप्पा मोरया रे। मोरया रे बप्पा।
बप्पा मोरया।
ਹੋਇਆ ਕੋਰੀਆ ਗਣਪਤੀ।
ਦੰਤ ਦੇ ਆਵੰਤ ਚਾਰ ਭੁਜਾਧਾਰੀ, ਇੱਕ ਦੰਤ ਦੇ। ਅੱਜ ਦਾ ਸੁਪਰ ਹੀਰੋ।
ਪੁੱਤਰ ਦੇ ਤੂੰ ਨਿਰਧਨ ਕੋ ਮਾਇਆ।
ਯਾਰ 25 ਯਾਰ।
ਕੀ ਲਾਜ ਰੱਖੋ ਸ਼ੰਭੂ ਸੁੰਦਰ ਨਾਰੀ, ਕਾਮਨੀ ਕੋ।
ਗਣਪਤੀ ਬੱਪਾ ਮੋਰਿਆ! ਗਣਪਤੀ ਬੱਪਾ ਮੋਰਿਆ! ਗਣਪਤੀ ਬੱਪਾ ਮੋਰਿਆ! ਮੰਗਲ ਮੂਰਤੀ ਮੋਰਿਆ! ਮੰਗਲ ਮੂਰਤੀ ਮੋਰਿਆ! ਗਣਪਤੀ ਬੱਪਾ ਮੋਰਿਆ!
ਮੰਗਲ ਮੂਰਤੀ ਮੋਰੀਆ! ਗਣਪਤੀ ਬੱਪਾ ਮੋਰੀਆ! ਮੰਗਲ ਮੂਰਤੀ ਮੋਰੀਆ!
अगले बरस तो फिर से आना।
ਅਗਲੇ ਬਰਸ ਫਿਰ ਸੇ ਆਣਾ।
ਮੈਂ ਲਛਮਣ ਦਾਸ।
ਅੱਜ ਕੀ ਪ੍ਰੋਗਰਾਮ ਹੈ ਜੀ ਆਪਣਾ?
ਅੱਜ ਆਪਣੇ ਗਣੇਸ਼ ਉਤਸਵ ਮਨਾਇਆ ਜਾ ਰਿਹਾ ਹੈ।
ਕਿੰਨੇ ਤਰੀਕ ਨੂੰ ਮੂਰਤੀ ਲਿਆਂਦੀ?
27 ਤਰੀਕ ਨੂੰ ਆਪਾਂ ਗਣੇਸ਼ ਜੀ ਦਾ ਸਰੂਪ ਲਿਆਏ ਸੀਗੇ। ਅੱਜ ਵਿਸਰਜਨ ਦਾ ਦਿਨ ਹੈਗਾ, ਅੱਜ ਵਿਸਰਜਨ ਕੀਤਾ ਜਾਵੇਗਾ। ਬਹੁਤ ਧੂਮਧਾਮ ਨਾਲ ਮਨਾਇਆ ਜਾਵੇਗਾ। ਸਾਡੇ ਉਰੇ ਲੇਡੀਜ਼ 27 ਤਰੀਕ ਤੋਂ ਲੈ ਕੇ ਅੱਜ ਤੱਕ ਬਹੁਤ ਵਧੀਆ ਗੁਣਗਾਨ ਕਰ ਰਹੇ ਨੇ ਔਰ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ।
ਮੇਰਾ ਨਾਮ ਮਨੀਸ਼ ਸਿੰਗਲਾ, ਪ੍ਰਧਾਨ ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਭਵਾਨੀਗੜ੍ਹ। ਅਸੀਂ ਸਾਰਿਆਂ ਨੂੰ ਗਣੇਸ਼ ਉਤਸਵ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਅਸੀਂ ਮੰਦਿਰ ਦੇ ਵਿੱਚ 27 ਤਰੀਕ ਨੂੰ ਗਣੇਸ਼ ਜੀ ਨੂੰ ਬਿਰਾਜਮਾਨ ਕੀਤਾ ਸੀ ਅਤੇ ਅੱਜ ਅਸੀਂ ਬੜੀ ਧੂਮ-ਧਾਮ ਦੇ ਨਾਲ ਸ਼੍ਰੀ ਗਣੇਸ਼ ਜੀ ਦਾ ਵਿਸਰਜਨ ਕਰਨ ਲਈ ਪਸਿਆਣਾ ਭਾਖੜਾ ਨਹਿਰ 'ਤੇ ਜਾ ਰਹੇ ਹਾਂ। ਅਸੀਂ ਇਸ ਪ੍ਰੋਗਰਾਮ ਦੇ ਸਮੇਂ ਦੇ ਦੌਰਾਨ ਸਾਰੀਆਂ ਵੱਖ-ਵੱਖ ਸੰਸਥਾਵਾਂ ਦੀਆਂ ਮਹਿਲਾ ਮੰਡਲਾਂ ਨੇ ਉਰੇ ਆ ਕੇ ਗੁਣਗਾਨ ਕੀਤਾ। ਅਸੀਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਸਾਰੇ ਸ਼ਹਿਰ ਨਿਵਾਸੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
ਮੈਂ ਵਿਨੋਦ ਜੈਨ, ਸੈਕਟਰੀ, ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਭਵਾਨੀਗੜ੍ਹ।
ਸਭ ਤੋਂ ਪਹਿਲਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਸ਼੍ਰੀ ਗਣੇਸ਼ ਮਹਾਉਤਸਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਅਤੇ ਸ਼੍ਰੀ ਦੁਰਗਾ ਮਾਤਾ ਮੰਦਿਰ ਵਿਖੇ ਪਿਛਲੇ 27 ਤਰੀਕ ਤੋਂ ਹੀ ਸ਼੍ਰੀ ਗਣੇਸ਼ ਜੀ ਮੰਦਿਰ ਦੇ ਵਿੱਚ ਬਿਰਾਜਮਾਨ ਨੇ ਅਤੇ ਅੱਜ ਜੋ ਉਹਨਾਂ ਦਾ ਵਿਸਰਜਨ ਹੈ, ਜੋ ਕਿ ਬਹੁਤ ਹੀ ਧਾਰਮਿਕ ਰੀਤੀ ਰਿਵਾਜਾਂ ਨਾਲ ਭਾਖੜਾ ਨਹਿਰ ਪਟਿਆਲਾ ਵਿਖੇ ਕੀਤਾ ਗਿਆ ਅਤੇ ਇਸ ਸੰਬੰਧੀ ਸਾਰੇ ਹੀ ਮੰਦਿਰ ਦੇ ਵਿੱਚ, ਸਾਰੇ ਭਵਾਨੀਗੜ੍ਹ ਦੇ ਵਿੱਚ ਬਹੁਤ ਹੀ ਹਰਸ਼ ਉਲਾਸ ਸੀ ਅਤੇ ਸਾਰਿਆਂ ਨੂੰ ਅਸੀਂ ਮੰਦਿਰ ਕਮੇਟੀ ਵੱਲੋਂ ਸਾਰੇ ਜੋ ਰਾਜਨੀਤਿਕ ਪਾਰਟੀਆਂ ਸੀ ਜਾਂ ਜੋ ਵੀ ਧਾਰਮਿਕ ਸਾਡੀਆਂ ਇੱਥੇ ਸੰਸਥਾਵਾਂ ਸੀ ਅਤੇ ਜਿਹੜੀਆਂ ਮਹਿਲਾ ਮੰਡਲ ਦੀਆਂ ਸੰਕੀਰਤਨ ਪਾਰਟੀਆਂ ਸੀ, ਉਹਨਾਂ ਨੇ ਮੰਦਿਰ ਦੇ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਅਤੇ ਇਸ ਗਣੇਸ਼ ਮਹਾਉਤਸਵ ਨੂੰ ਸਫਲ ਬਣਾਇਆ। ਇਸ ਲਈ ਮੈਂ ਸਾਰਿਆਂ ਦਾ ਬਹੁਤ ਹੀ ਧੰਨਵਾਦ ਵੀ ਕਰਦਾ ਅਤੇ ਅਸੀਂ ਇਸ ਸੰਬੰਧ ਦੇ ਵਿੱਚ ਜੋ ਸ਼ੋਭਾ ਯਾਤਰਾ ਕੱਢਣੀ ਸੀ, ਉਹ ਅਸੀਂ ਰੱਦ ਕਰ ਦਿੱਤੀ ਹੈ, ਕਿਉਂਕਿ ਜਿਹੜੀ ਪੰਜਾਬ ਦੇ ਵਿੱਚ ਅਸੀਂ ਦੇਖਿਆ ਹੜ੍ਹਾਂ ਦੀ ਸਥਿਤੀ ਚੱਲ ਰਹੀ ਹੈ, ਉਸ ਦੇ ਮੱਦੇਨਜ਼ਰ ਸਾਨੂੰ ਇਹ ਸ਼ੋਭਾ ਯਾਤਰਾ ਕੱਢਣੀ ਕਮੇਟੀ ਨੇ ਫੈਸਲਾ ਲਿਆ ਕਿ ਇਹ ਆਪਾਂ ਇਸ ਨੂੰ ਰੱਦ ਕਰਾਂਗੇ ਅਤੇ ਆਪਾਂ ਸਾਦੇ ਢੰਗ ਨਾਲ, ਧਾਰਮਿਕ ਰੀਤੀ ਰਿਵਾਜਾਂ ਨਾਲ ਇਹ ਜੋ ਗਣੇਸ਼ ਵਿਸਰਜਨ ਹੈ ਉਹ ਕਰਾਂਗੇ। ਇਸ ਲਈ ਅਸੀਂ ਅੱਜ ਇਹ ਸਾਦੇ ਢੰਗ ਨਾਲ ਅਤੇ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਭਾਖੜਾ ਨਹਿਰ ਵਿਖੇ ਸ਼੍ਰੀ ਗਣੇਸ਼ ਜੀ ਮਹਾਰਾਜ ਦਾ ਵਿਸਰਜਨ ਕੀਤਾ ਅਤੇ ਅਸੀਂ ਆਪ ਦੇ ਮਾਧਿਅਮ ਰਾਹੀਂ ਇਹ ਸ਼੍ਰੀ ਗਣੇਸ਼ ਜੀ ਮਹਾਰਾਜ ਅਤੇ ਮਾਤਾ ਰਾਣੀ ਅੱਗੇ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਜੋ ਪੰਜਾਬ ਦੇ ਉੱਪਰ ਇਹ ਸੰਕਟ ਆਇਆ ਹੈ ਹੜ੍ਹਾਂ ਦਾ ਅਤੇ ਮੀਂਹ ਦਾ ਪ੍ਰਕੋਪੀ ਜੋ ਛਾਈ ਹੈ, ਉਸ ਨੂੰ ਮਾਤਾ ਰਾਣੀ ਅਤੇ ਸ਼੍ਰੀ ਗਣੇਸ਼ ਜੀ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਰੱਖਣ ਅਤੇ ਸਾਰੇ ਪੰਜਾਬ ਦੀ ਰੱਖਿਆ ਕਰਨ। ਜੈ ਮਾਤਾ ਦੀ।